ਹੈਲੋ ਫਰੈਂਡਸ, ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੀ Speech Clarity ਨੂੰ ਵਧਾਉਣ ਦੇ ਲਈ ਕੁਝ ਟੈਕਨੀਕਸ। ਹਾਂਜੀ, ਜਿਨ੍ਹਾਂ ਬੱਚਿਆਂ ਨੂੰ misarticulation ਹੈ ਜਾਂ ਉਹਨਾਂ ਦੀ ਆਵਾਜ਼ ਕਲੀਅਰ ਨਹੀਂ ਹੈਗੀ, ਉਹਨਾਂ ਲਈ ਅੱਜ ਦੀ ਵੀਡੀਓ ਹੈਗੀ। ਪਰ ਯਾਦ ਰਹੇ ਕਿ ਜੇਕਰ ਤੁਹਾਨੂੰ misarticulation ਹੈ, ਉਸ ਦੇ ਲਈ ਤੁਹਾਨੂੰ ਟੈਕਨੀਕਸ ਦੇ ਰਿਹਾ ਤੇ ਤੁਹਾਨੂੰ ਬੋਲਣ ਲਈ ਇੱਕ ਜਿਹੜੀ ਸਾਊਂਡ ਚਾਰਟ ਹੈ ਉਹ ਰੈਫਰ ਕਰਨੀ ਪਏਗੀ। ਸੋ ਸਭ ਤੋਂ ਪਹਿਲਾਂ ਦੇਖੋ ਕਿ misarticulation ਦਾ ਕੋਜ਼ ਕੀ ਹੈ। Misarticulation ਦੇ ਕੋਜ਼ ਅਨੁਸਾਰ ਹੀ ਟੈਕਨੀਕਸ ਕਰਵਾਉਣੀ ਹੈਗੀ। ਕਿਵੇਂ ਕਰਵਾਉਣੀ ਹੈ, ਕਦੋਂ ਕਰਵਾਉਣੀ ਹੈ, ਕਿੱਦਾਂ ਕਰਵਾਉਣੀ ਹੈ, ਇਹ ਤੁਹਾਨੂੰ ਐਂਡ ਦੇ ਵਿੱਚ ਦੱਸਿਆ ਜਾਊਗਾ। ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ। ਸੋ ਸਭ ਤੋਂ ਪਹਿਲਾਂ ਆਉਂਦਾ ਹੈਗਾ OPEN MOUTH APPROCH, ਜਿਸ ਦੇ ਵਿੱਚ ਬੱਚੇ ਨੂੰ ਮੂੰਹ ਖੋਲ ਕੇ ਬੋਲਣਾ ਜਿਹੜਾ ਉਹ ਸਿਖਾਇਆ ਜਾਂਦਾ ਹੈਗਾ, ਕਿਉਂਕਿ ਬਹੁਤ ਬੱਚੇ ਮੂੰਹ ਖੋਲ ਕੇ ਨਹੀਂ ਬੋਲਦੇ ਹੈਗੇ। ਇਹ ਤੁਸੀਂ Autism ਦੇ ਬੱਚਿਆਂ ਨੂੰ ਕਰਵਾ ਸਕਦੇ ਹੋ ਜਾਂ ਹੀਅਰਿੰਗ ਦੇ ਬੱਚਿਆਂ ਨੂੰ ਵੀ ਕਰਵਾ ਸਕਦੇ ਹੋਗੇ, ਕਿਉਂਕਿ ਕੁਝ ਬੱਚੇ ਹੁੰਦੇ ਹਨ ਜੋ ਆਪਣਾ ਮੂੰਹ ਬੰਦ ਕਰਕੇ ਹੀ ਬੋਲਦੇ ਹਨ। ਜਿੱਦਾਂ ਮੈਂ ਤੁਹਾਨੂੰ ਪੁੱਛ ਰਿਹਾ ਫੋਰ ਐਗਜ਼ਾਮਪਲ ਵੀ ਤੁਸੀਂ ਕਿੱਦਾਂ ਜਾਂ ਤੁਸੀਂ ਕਿਵੇਂ ਹੋ, ਤਾਂ ਉਹ ਅੱਗੇ ਬੋਲਦੇ ਨੇ ਮੈਂ ਠੀਕ ਹੂੰ। ਉਹ ਐਦਾਂ ਬੋਲਦੇ ਨੇ ਆਪਣੇ ਦੰਦ ਬੰਦ ਕਰਕੇ, ਜੋ ਕਿ ਕਿਸੇ ਨੂੰ ਸਮਝ 'ਚ ਵੀ ਨਹੀਂ ਆਉਂਦਾ ਵੀ ਉਹ ਕੀ ਕਹਿ ਰਿਹਾ ਤੇ ਕਿੱਦਾਂ ਕਹਿ ਰਿਹਾ। ਇਸ ਤੋਂ ਬੱਚੇ ਜਿਹੜੀ Speech incivility ਆ ਉਹ ਘੱਟ ਹੁੰਦੀ ਰਹਿੰਦੀ ਹੈ। ਕਿਸ ਤਰ੍ਹਾਂ ਨਾਲ ਬੱਚੇ ਨੇ ਮੂੰਹ ਖੋਲ੍ਹਣਾ ਹੈ, ਕਿੱਦਾਂ ਉਸਨੇ ਬੋਲਣਾ ਹੈ, ਕਿੱਦਾਂ ਸੁਣ ਰਿਹਾ ਹੈਗਾ, ਇਹ ਸਭ ਦੀ ਤੁਸੀਂ ਪ੍ਰੈਕਟਿਸ ਕਰਵਾਉਣੀ ਹੈ, ਕਿਉਂਕਿ ਜੇਕਰ ਬੱਚੇ ਨੂੰ ਨਹੀਂ ਪਤਾ, ਤੁਸੀਂ ਪ੍ਰੈਕਟਿਸ ਕਰਵਾਓਗੇ ਬੱਚੇ ਨੂੰ ਫਿਰ ਹੀ ਪਤਾ ਲੱਗਣਾ ਵਾ। ਸੋ ਸਭ ਤੋਂ ਪਹਿਲਾਂ ਬੱਚੇ ਨੂੰ ਤੁਸੀਂ ਕੀ ਕਰਵਾਉਣਾ, ਵੋਵਲਸ ਦੀ ਪ੍ਰੈਕਟਿਸ ਕਰਵਾਓ, ਕਿਉਂਕਿ ਵੋਵਲ ਦੇ ਵਿੱਚ ਸਭ ਤੋਂ ਪਹਿਲਾਂ ਏ, ਜਿਸ ਦੇ ਵਿੱਚ ਬੱਚੇ ਦਾ ਸਭ ਤੋਂ ਜ਼ਿਆਦਾ ਮੂੰਹ ਖੁੱਲ੍ਹਦਾ ਹੈ, ਤਾਂ ਤੁਸੀਂ ਸਭ ਤੋਂ ਪਹਿਲਾਂ ਬੱਚੇ ਨੂੰ ਜਿਹੜੀ ਪ੍ਰੈਕਟਿਸ ਕਿਹੜੇ ਸਾਊਂਡ ਦੀ ਕਰਵਾਉਣੀ ਹੈ, ਅ, ਕਿਉਂਕਿ ਅ ਦੇ ਵਿੱਚ ਸਭ ਦਾ ਸਭ ਤੋਂ ਜ਼ਿਆਦਾ ਮੂੰਹ ਖੁੱਲ੍ਹਦਾ ਹੈ। ਕਿਸ ਤਰ੍ਹਾਂ ਨਾਲ ਕਰਵਾਉਣੀ ਹੈਗੀ, ਤਾਂ ਤੁਸੀਂ ਤਿੰਨ ਉਂਗਲੀਆਂ ਲਓ, ਬੱਚੇ ਦੇ ਮੂੰਹ ਦੇ ਵਿੱਚ ਪਾਓ। ਜੇਕਰ ਬੱਚਾ ਵੱਡਾ ਤਾਂ ਮੂੰਹ ਦੇ ਵਿੱਚ ਉਂਗਲੀਆਂ ਪਾ ਕੇ ਉਸਨੂੰ ਅ ਦੀ ਪ੍ਰੈਕਟਿਸ ਕਰਵਾਓ। ਦੇਖੋ ਕਿੱਦਾਂ। ਸੋ ਫਸਟ ਆਫ ਆਲ ਹੁੰਦਾ ਅ, ਫਿਰ ਦੁਬਾਰਾ ਆ, ਐਦਾਂ ਤੁਸੀਂ ਕਰਵਾਉਣੀ ਹੈ। ਨਾਲ ਨਾਲ ਤੁਸੀਂ ਕਾਊਂਟ ਕਰੋ ਇੱਕ, ਦੋ, ਤਿੰਨ, ਚਾਰ, ਪੰਜ। ਐਦਾਂ ਬੱਚੇ ਦਾ ਪੂਰਾ ਮੂੰਹ ਖੋਲ੍ਹੇਗਾ, ਉਹ ਪੂਰਾ ਮੂੰਹ ਖੋਲ੍ਹ ਕੇ ਬੋਲੇਗਾ। ਹਾਂ, ਜੇਕਰ ਤੁਹਾਡਾ ਬੱਚਾ ਛੋਟਾ ਹੈ, ਉਸਦਾ ਮੂੰਹ ਨਹੀਂ ਖੁੱਲ੍ਹ ਪਿਆ, ਤਾਂ ਤੁਸੀਂ ਤਿੰਨ ਉਂਗਲ ਦੀ ਜਗ੍ਹਾ ਉਸਦੇ ਮੂੰਹ ਦੇ ਵਿੱਚ ਦੋ ਉਂਗਲੀਆਂ ਪਾ ਕੇ ਵੀ ਤੁਸੀਂ ਅ ਦੀ ਪ੍ਰੈਕਟਿਸ ਕਰਵਾ ਸਕਦੇ ਹੋ। ਤਾਂ ਤੁਸੀਂ ਅ ਦੀ ਪ੍ਰੈਕਟਿਸ ਕਰਵਾਉਣੀ ਹੈ, ਨਾਲ ਅ ਖਿਚਵਾਉਣਾ ਵੀ ਹੈ ਕਿ ਬੱਚਾ ਉਹ ਖਿੱਚ ਕੇ ਬੋਲੇ, ਪੂਰਾ ਲੰਮਾ ਲੈ ਕੇ ਜਾਵੇ, ਕਿਉਂਕਿ ਅ ਦੇ ਵਿੱਚ ਸਾਡਾ ਸਭ ਤੋਂ ਜ਼ਿਆਦਾ ਮੂੰਹ ਖੁੱਲ੍ਹਦਾ ਹੈਗਾ। ਸੋ ਤੁਸੀਂ ਇਸ ਤਰ੍ਹਾਂ ਵੋਵਲਸ ਦੀ ਪ੍ਰੈਕਟਿਸ ਕਰਵਾਉਣੀ ਹੈ। ਪਰ ਹਾਂ, ਕਈ ਵਾਰ ਹੁੰਦਾ ਕਿ ਪੇਰੈਂਟਸ ਵੋਵਲਸ ਦੀ ਪ੍ਰੈਕਟਿਸ ਇੱਕ ਦਿਨ 'ਚ ਹੀ ਕਰਵਾ ਦਿੰਦੇ ਹਨ। ਉਹ ਫਸਟ 'ਚ ਹੀ A E I O U ਸਾਰੇ ਵੋਵਲਸ ਦੀ ਪ੍ਰੈਕਟਿਸ ਇੱਕਦਮ ਕਰਵਾਉਂਦੇ ਹਨ, ਜਦੋਂ ਕਿ ਇੱਦਾਂ ਨਹੀਂ ਕਰਨਾ। ਤੁਸੀਂ ਬੱਚੇ ਨੂੰ ਪ੍ਰੈਕਟਿਸ ਕਰਵਾਉਣ ਸ਼ੁਰੂ ਕਰਨੀ ਹੈ ਤਾਂ ਤੁਸੀਂ ਅ ਤੋਂ ਹੀ ਕਰਵਾਉਣੀ ਹੈ, ਕਿਉਂਕਿ ਅ ਵਿੱਚ ਸਾਡਾ ਸਭ ਤੋਂ ਵੱਡਾ ਮੂੰਹ ਖੁੱਲ੍ਹਦਾ ਹੈਗਾ। ਪਰ ਧਿਆਨ ਰਹੇ ਕਿ ਤੁਸੀਂ ਆਪਣੇ ਬੱਚੇ ਨੂੰ ਪ੍ਰੈਕਟਿਸ ਕਰਵਾਉਣੀ ਹੈ ਤਾਂ ਅ ਦੀ ਹੀ ਕਰਵਾਉਣੀ ਹੈ, ਨਾ ਕਿ ਆ ਆ, ਜਦੋਂ ਕਿ ਇਹ ਗੱਲ ਗਲਤ ਹੈਗੀ। ਜਦੋਂ ਅਸੀਂ ਬੱਚੇ ਦਾ ਮੂੰਹ ਘੱਟ ਖੋਲ੍ਹਦਾ ਤਾਂ ਉਸ ਸਮੇਂ ਸਾਡਾ ਮੂੰਹ ਦੇ ਵਿੱਚ ਜਿਹੜੀ ਹਵਾ ਨਿਕਲ, ਜਦੋਂ ਅਸੀਂ ਘੱਟ ਮੂੰਹ ਖੋਲਾਂਗੇ ਉਸ ਸਮੇਂ ਸਾਡੇ ਮੂੰਹ ਦੇ ਵਿੱਚ ਸਾਊਂਡ ਆਊਗੀ ਆ ਅ। ਜਦੋਂ ਅਸੀਂ ਪੂਰਾ ਮੂੰਹ ਖੋਲ ਕੇ ਬੋਲਾਂਗੇ ਤਾਂ ਸਾਡੇ ਮੂੰਹ ਦੇ ਵਿੱਚ ਸਾਊਂਡ ਆਊਗੀ ਆ।
ਆ, ਐਦਾਂ। ਬਸ ਇਹੀ ਚੀਜ਼ ਦੀ ਤੁਸੀਂ ਬੱਚੇ ਨੂੰ ਪ੍ਰੈਕਟਿਸ ਕਰਵਾਉਣੀ ਕਿ ਬੱਚਾ ਤੁਹਾਡਾ ਪੂਰਾ ਮੂੰਹ ਖੋਲ ਕੇ ਬੋਲੇ, ਕਿਉਂਕਿ ਬੱਚੇ ਨੂੰ ਪ੍ਰੈਕਟਿਸ ਦੇ ਨਾਲ ਨਾਲ ਲਿਸਨਿੰਗ ਟ੍ਰੇਨਿੰਗ ਵੀ ਦਿਓ ਕਿ ਬੱਚਾ ਤੁਹਾਡੀ ਗੱਲ ਸਮਝੇ ਕਿ ਤੁਸੀਂ ਕਿੱਦਾਂ ਕੰਮ ਕਰਵਾ ਰਹੇ ਹੋ। ਜੇਕਰ ਬੱਚੇ ਨੂੰ ਸਮਝ ਨਹੀਂ ਲੱਗ ਰਹੀ ਤਾਂ ਤੁਸੀਂ ਵਿਦਆਊਟ ਐਕਸਪਲੇਨੇਸ਼ਨ ਉਸਨੂੰ ਉਸ ਚੀਜ਼ ਦੀ ਪ੍ਰੈਕਟਿਸ ਕਰਵਾਓ। ਹਾਂ, ਜਿਵੇਂ ਅਸੀਂ ਬੱਚੇ ਨੂੰ ਪ੍ਰੈਕਟਿਸ ਕਰਵਾਉਂਦੇ ਹੈਗੇ, ਬੱਚਾ ਬੋਲਣ ਲੱਗਦਾ ਆ, ਉਹ ਸਮਝਣ ਲੱਗ ਜਾਂਦਾ ਆ, ਠੀਕ ਹੈ, ਉਹ ਖਿੱਚ ਕੇ ਲੈ ਕੇ ਜਾਂਦਾ, ਤਾਂ ਫਿਰ ਤੁਸੀਂ ਬੱਚੇ ਨੂੰ ਅੱਗੇ ਸਾਊਂਡਸ 'ਤੇ ਜਾਵੋਗੇ, ਜਿਵੇਂ ਕਿ ਤ, ਲ, ਮ, ਠੀਕ ਹੈ। ਇਸ ਤਰ੍ਹਾਂ ਹੀ ਤੁਸੀਂ ਸਾਊਂਡ ਵਰਡ ਤੋਂ ਸੈਂਟੈਂਸ ਤੱਕ ਅੱਗੇ ਵਧੋਗੇ। ਸੋ ਨੈਕਸਟ ਆਉਂਦਾ ORAL MOTOR EXCERCISE, ਜਿੱਥੇ ਬੱਚੇ ਦਾ ਫੇਸ ਦਾ ਆਉਂਦਾ, ਮੂੰਹ ਵਾਲਾ ਪੋਰਸ਼ਨ ਹੁੰਦਾ, ਜਿੱਥੇ ਬੱਚੇ ਦੇ ਫੇਸ਼ੀਅਲ ਮਸਲਸ ਨੇਗੀਆਂ ਉਹ ਜ਼ਿਆਦਾ ਵੀਕ ਹੁੰਦੇ ਨੇ, ਇਸ ਵਿੱਚ ਬੱਚੇ ਨੂੰ ਜਿਹੜੀ ਐਕਸਰਸਾਈਜ਼ ਕਰਵਾਈ ਜਾਂਦੀ ਹੈ। ORAL MOTOR EXCERCISE ਦੇ ਵਿੱਚ ਓਨਲੀ ਟੰਗ ਦੀ, ਲਿਪਸ ਦੀ ਜਾਂ ਚਿਕਸ ਦੀ ਐਕਸਰਸਾਈਜ਼ ਨਹੀਂ ਹੁੰਦੀ, ਇਸ ਵਿੱਚ ਬਹੁਤ ਕੁਝ ਹੋਰ ਇਨਕਲੂਡ ਹੁੰਦਾ, ਜਿਵੇਂ ਕਿ ਚਿਊਇੰਗ ਕਰਨਾ, ਬਾਈਟਿੰਗ, ਬਲੋਇੰਗ, ਇਹ ਸਭ ਕੁਝ ਵੀ ORAL MOTOR EXCERCISE ਦੇ ਵਿੱਚ ਹੀ ਆਉਂਦਾ। ਜਦੋਂ ਬੱਚਾ ਬਲੋਇੰਗ ਨਹੀਂ ਕਰ ਪਾਉਂਦੇ, ਉਹਨਾਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਬੋਲਿਆ ਜਾਂਦਾ ਕਿ ਆਪਣੀ ਚੈਕਸ ਨੂੰ ਫੁਲਾਉਣ, ਆਪਣੀ ਚਿਕਸ ਨੂੰ ਫੁਲਾਉਣ। ਉਹ ਚਿਕਸ ਨੂੰ ਕਿੱਦਾਂ ਫੁਲਾਉਣਾ, ਦੇਖੋ ਐਦਾਂ ਤੁਸੀਂ ਬੱਚੇ ਨੂੰ ਚਿਕਸ ਫੁਲਾਉਣ ਲਈ ਕਹੋਗੇ ਤੇ ਨਾਲ ਨਾਲ ਤੁਸੀਂ ਆਪਣੇ ਹੱਥਾਂ ਨਾਲ ਫਾਈਵ ਤੱਕ ਕਾਊਂਟ ਕਰਦੇ ਜਾਓਗੇ ਤੇ ਬੱਚੇ ਨੂੰ ਕਰਵਾਉਂਦੇ ਰਹੋਗੇ, ਠੀਕ ਹੈ। ਸੋ ਐਦਾਂ ਕਰਵਾ ਕੇ ਰੱਖਣਾ ਬੱਚੇ ਨੂੰ, ਪੰਜ ਤੱਕ ਤੁਸੀਂ ਗਿਣਨਾ ਹੈਗਾ। ਪਹਿਲਾਂ ਤੁਸੀਂ ਇਸ ਤਰ੍ਹਾਂ ਪ੍ਰੈਕਟਿਸ ਕਰਵਾਓ। ਜੇਕਰ ਬੱਚਾ ਪ੍ਰੈਕਟਿਸ ਕਰਵਾਉਣ ਕਰਨ ਲੱਗ ਗਿਆ, ਉਹ ਚਿਊਇੰਗ ਕਰਨ ਲੱਗ ਗਿਆ, ਪੂਰੀ ਬਲੋਇੰਗ ਕਰ ਰਿਹਾ ਆਪਣੇ ਫੇਸ ਦੀ, ਤੇ ਫਿਰ ਤੁਸੀਂ ਹੌਲੀ ਹੌਲੀ ਉਸਨੂੰ ਕਹੋ ਕਿ ਆਪਣੇ ਮੂੰਹ ਦੇ ਵਿੱਚੋਂ ਹਵਾ ਕੱਢੇ ਤੇ ਆਪਣਾ ਮੂੰਹ ਬੰਦ ਕਰੇ। ਅਗਰ ਤੁਹਾਡਾ ਬੱਚਾ ਬਲੋਇੰਗ ਨਹੀਂ ਕਰ ਪਾਉਂਦਾ ਤਾਂ ਤੁਸੀਂ ਉਸਨੂੰ ਪ੍ਰੈਕਟਿਸ ਕਰਵਾਓ, ਉਸਨੂੰ ਕਹੋ ਕਿ ਆਪਣੇ ਅੰਦਰ ਸਾਹ ਖਿੱਚੇ, ਅੰਦਰ ਸਾਹ ਲੈ ਕੇ ਜਾਵੇ, ਫਿਰ ਉਹ ਬਲੋਇੰਗ ਕਰਨ ਲੱਗੇਗਾ। ਬੱਚੇ ਅਜਿਹੇ ਵੀ ਹੁੰਦੇ ਹਨ ਜੋ ਆਪਣੀ ਗੱਲਾਂ ਨੂੰ ਨਹੀਂ ਫੁਲਾ ਪਾਉਂਦੇ ਹੈਗੇ, ਕਿਉਂਕਿ ਉਹਨਾਂ ਨੂੰ ਬਲੋਇੰਗ ਕਰਨ ਦਾ ਨਹੀਂ ਪਤਾ ਹੁੰਦਾ, ਕਿਉਂਕਿ ਇਹਨਾਂ ਨੂੰ ਇਸ ਚੀਜ਼ ਦੀ ਜਿਹੜੀ ਨੌਲੇਜ ਨਹੀਂ ਹੁੰਦੀ, ਨਾ ਹੀ ਇਹਨਾਂ ਬੱਚਿਆਂ ਨੂੰ ਇਹ ਸਭ ਕੁਝ ਪ੍ਰੈਕਟਿਸ ਕਰਵਾਇਆ ਗਿਆ ਹੁੰਦਾ। ਸੋ ਨੈਕਸਟ ਆਉਂਦਾ PHONETIC PLACEMENT, ਯਾਨੀ ਕਿ ਆਸਾਨ ਸ਼ਬਦਾਂ ਵਿੱਚ ਦੱਸਿਆ ਜਾਵੇ ਕਿ ਬੱਚੇ ਨੂੰ ਜੋ ਕਿ ਸਾਊਂਡ ਦੀ ਪਲੇਸਮੈਂਟ, ਸਾਊਂਡ ਨੂੰ ਕਿੱਦਾਂ ਪ੍ਰੋਡਿਊਸ ਕਰਨਾ ਹੈ, ਕਿੱਦਾਂ ਮੂੰਹ ਖੋਲ੍ਹਣਾ ਹੈ, ਕਿੱਦਾਂ ਉਸਨੂੰ ਕਰਨਾ ਹੈ, ਹੈ ਨਾ। ਇਸ ਦੇ ਨਾਲ ਬੱਚੇ ਨੂੰ ਫੀਡਬੈਕ ਵੀ ਮਿਲਦੀ ਹੈ ਕਿ ਉਹ ਕਿੱਦਾਂ ਉਸਨੇ ਟੰਗ ਦੀ ਮੂਵਮੈਂਟ ਕਰਨੀ, ਕਿੱਦਾਂ ਲਿਪਸ ਦੀ ਮੂਵਮੈਂਟ ਕਰਨੀ ਹੈਗੀ। ਫੋਰ ਐਗਜ਼ਾਮਪਲ ਆਪਾਂ ਬੋਲਦੇ ਜਿਵੇਂ ਤਾਂ, ਤਾਂ, ਬੱਚੇ ਨੂੰ ਪਤਾ ਲੱਗ ਰਿਹਾ ਨਾ ਵੀ ਇਹਦੇ ਵਿੱਚ ਟੀਥ ਵੀ ਆ ਰਹੇ ਆ ਤੇ ਆਪਣੀ ਟੰਗ ਦੀ ਮੂਵਮੈਂਟ ਹੁੰਦੀ ਹੈਗੀ। ਦੇਖੋ, ਹੁਣ ਮੈਂ ਤੁਹਾਨੂੰ ਦੱਸਾਂਗੀ ਕਿ ਸਾਡੇ ਕੁਝ ਕੁ ਜਿਹੜੇ ਸਾਊਂਡਸ ਨੇਗੇ ਓਰਲ ਸਾਊਂਡਸ ਹੁੰਦੇ ਹਨ, ਕੁਝ ਕਲੀਅਰ ਸਾਊਂਡ ਹੁੰਦੇ ਹਨ। ਜਦੋਂ ਅਸੀਂ ਸਾਊਂਡ ਤੇ ਹਵਾ ਨੂੰ ਮਿਕਸ ਕਰਕੇ ਗਲੇ ਵਿੱਚ ਕੱਢਦੇ ਕੁਝ ਕੁ ਸਾਊਂਡ, ਤੇ ਕੁਝ ਹਵਾ ਤੇ ਨੱਕ ਵਿੱਚੋਂ ਮਿਕਸ ਹੋ ਕੇ ਨਿਕਲਦੇ ਹਨ। ਜਿੱਦਾਂ ਕਿ ਜਦੋਂ ਹਵਾ ਨੱਕ ਵਿੱਚੋਂ ਦੀ ਨਿਕਲਦੀ ਹੈ ਤਾਂ ਉਹ ਲੇਅਰ ਸਾਊਂਡਸ ਹੁੰਦੇ ਹਨ, ਜਦੋਂ ਹਵਾ ਮਿਕਸ ਹੋ ਕੇ ਸਾਡੇ ਗਲੇ ਵਿੱਚ ਦੀ ਨਿਕਲਦੀ ਆ ਉਦੋਂ ਸਾਡੇ ਜਿਹੜੇ ਹੈਗੇ ਓਰਲ ਸਾਊਂਡਸ ਹੁੰਦੇ ਹਨ। ਅਸੀਂ ਦੇਖਾਂਗੇ ਕਿ ਜਿਵੇਂ ਕਿ ਲ, ਤੇ ਨ, ਦੋਨਾਂ ਦੀ ਮੂਵਮੈਂਟ ਜਿਹੜੀ ਉਹ ਸੇਮ ਹੈਗੀ, ਠੀਕ ਹੈ। ਦੰਦਾਂ ਦੇ ਵਿੱਚ ਦੀ ਨਿਕਲਦੇ ਹੈਗੇ, ਆਵਾਜ਼ ਨੱਕ ਵਿੱਚੋਂ ਦੀ ਆਉਂਦੀ ਹੈ। ਇੱਕ ਦੀ ਸਾਊਂਡ ਜਿਹੜੀ ਸਾਡੇ ਨੱਕ ਵਿੱਚ ਦੀ ਆਉਂਦੀ ਹੈ ਤੇ ਇੱਕ ਦੀ ਸਾਊਂਡ ਜਿਹੜੀ ਸਾਡੇ ਉਹ ਗਲੇ ਵਿੱਚੋਂ ਦੀ ਨਿਕਲਦੀ ਹੈ। ਅਗਰ ਹੁਣ ਤੁਹਾਡਾ ਕੁਐਸਚਨ ਹੋਵੇਗਾ ਕਿ ਸਭ ਕੁਝ ਬੱਚਾ ਕਰ ਪਾਵੇਗਾ, ਬੱਚੇ ਨੂੰ ਇਹ ਸਭ ਕੁਝ ਸਮਝ ਆਵੇਗਾ? ਜੀ ਹਾਂ, ਬੱਚੇ ਨੂੰ ਜ਼ਰੂਰ ਸਮਝ ਆਵੇਗਾ ਜੇਕਰ ਤੁਸੀਂ ਉਸ ਬੱਚੇ ਨੂੰ ਪੂਰਾ ਟਾਈਮ ਦੋਗੇ, ਪ੍ਰੋਪਰਲੀ ਉਸਨੂੰ ਪ੍ਰੈਕਟਿਸ ਕਰਵਾਓਗੇ ਤੇ ਉਸਨੂੰ ਦੱਸੋਗੇ ਕਿੱਦਾਂ ਮੂੰਹ ਖੋਲ੍ਹਣਾ ਹੈ, ਕਿੱਦਾਂ ਬੋਲਣਾ, ਸਭ ਕੁਝ ਬੱਚੇ ਨੂੰ ਆਵੇਗਾ ਤੇ ਇੱਕ ਇੱਕ ਸਾਊਂਡ ਬੋਲੇਗਾ। ਅਗਰ ਤੁਹਾਡੇ ਬੱਚੇ ਨੂੰ ਟੈਨ ਸਾਊਂਡਸ ਦੀ ਕਲੈਰਿਟੀ ਨਹੀਂ ਹੈ ਤਾਂ ਤੁਸੀਂ ਟੈਨ ਸੈਂਟੈਂਸ ਬਿਲਕੁਲ ਨਾ ਲਵੋ, ਕਿਉਂਕਿ ਬੱਚਾ ਪਜ਼ਲ ਹੋ ਜਾਏਗਾ। ਤੇ ਤੁਸੀਂ ਸਿਰਫ ਇੱਕ ਹੀ ਸਾਊਂਡ ਜਿਹੜੀ ਉਸਨੂੰ ਪ੍ਰੈਕਟਿਸ ਕਰਵਾਓ, ਇੱਕ ਤੇ ਵਰਕ ਕਰਵਾਓ, ਉਸ 'ਤੇ ਵਰਕ ਇੱਕ ਮੰਥ ਕਰਵਾਓ, ਚਾਹੇ ਦੋ ਮੰਥ ਲੱਗਣ, ਤਿੰਨ ਮੰਥ ਲੱਗਣ, ਉਸਨੂੰ ਪ੍ਰੋਪਰਲੀ ਕਰਵਾਓ ਕਿ ਬੱਚੇ ਦੇ ਮਾਇੰਡ ਦੇ ਵਿੱਚ ਅਚੀਵ ਹੋ ਜਾਵੇ, ਉਸਨੂੰ ਪਤਾ ਚੱਲ ਜਾਵੇ ਕਿ ਉਹ ਵਰਡ ਕਿੱਦਾਂ ਬੋਲਣਾ ਹੈ, ਕਿੱਦਾਂ ਲਿਪਸ, ਟੀਥ ਜਾਂ ਟੰਗ ਦੀ ਜਿਹੜੀ ਆ ਮੂਵਮੈਂਟ ਹੋਣੀ ਹੈ, ਠੀਕ ਹੈ। ਸੋ ਕਿਸ ਤਰ੍ਹਾਂ ਨਾਲ ਕਰਵਾ ਲਵੋਗੇ ਐਜ਼ ਪਰ ਦਾ Speech. ਅਸੀਂ ਪੇਰੈਂਟਸ ਨੂੰ ਕਹਿੰਦੇ ਹਾਂ ਕਿ ਤੁਸੀਂ ਸਾਊਂਡ ਦੀ ਪ੍ਰੈਕਟਿਸ ਕਰਵਾਓ, ਬਟ ਪੇਰੈਂਟਸ ਕੀ ਕਰਦੇ ਹਨ, ਫਰਸਟ ਤਾਂ ਸਾਊਂਡ ਦੀ ਪ੍ਰੈਕਟਿਸ ਕਰਵਾਉਂਦੇ ਹਨ, ਬਟ ਉਹ ਨੈਕਸਟ ਡੇ ਸੈਂਟੈਂਸ 'ਤੇ ਪਹੁੰਚ ਜਾਂਦੇ ਹਨ, ਇਹਦੋਂ ਨੈਕਸਟ ਡੇ ਲੌਂਗ ਸੈਂਟੈਂਸ 'ਤੇ ਪਹੁੰਚ ਜਾਂਦੇ ਹਨ, ਜਿਸ ਕਾਰਨ ਬੱਚੇ ਨੂੰ ਕੁਛ ਵੀ ਸਮਝ ਨਹੀਂ ਆਉਂਦਾ। ਜੇ ਮਾੜਾ ਮੋਟਾ ਸੈਂਟੈਂਸ ਸੌਰੀ ਸਾਊਂਡ ਬੋਲਣ ਲੱਗਦਾ, ਉਹ ਵੀ ਉਹ ਭੁੱਲ ਜਾਂਦਾ ਹੈਗਾ। ਸੋ ਬੱਚਿਆਂ ਨੂੰ ਫਰਸਟ ਦੇ ਵਿੱਚ ਸਿੰਗਲ ਦੇ ਵਿੱਚ ਹੀ ਪ੍ਰੈਕਟਿਸ ਕਰਵਾਓ, ਜਿਵੇਂ ਕਿ ਤੁਸੀਂ ਤਾਂ ਵਰਡ ਚੱਕ ਰਹੇ ਹੋ ਨਾ, ਬੱਚੇ ਨੂੰ ਦੋ ਵਾਰ, ਚਾਰ ਵਾਰ, ਪੰਜ ਵਾਰ ਤਾਂ ਤਾਂ ਰਿਪੀਟ ਕਰਵਾਓ, ਉਹਨੂੰ ਦੱਸੋ ਕਿੱਦਾਂ ਉਹਨੇ ਬੋਲਣਾ, ਕਿੱਦਾਂ ਟੰਗ ਦੀ ਮੂਵਮੈਂਟ ਹੋਣੀ ਹੈ, ਕਿੱਦਾਂ ਲਿਪਸ ਦੀ ਹੋਣੀ ਹੈ। ਬੱਚੇ ਦੇ ਫਿਰ ਪੂਰਾ ਫਿਕਸ ਹੋਵੇਗਾ, ਕਿਉਂਕਿ ਸਾਡੇ ਜਿਹੜੇ ਮਸਲਸ ਹੁੰਦੇ ਨੇਗੀਆਂ, ਸਾਡੇ ਦੋ ਮੈਮਰੀਜ਼ ਹੁੰਦੀਆਂ ਨੇ, ਇੱਕ ਬ੍ਰੇਨ ਮੈਮਰੀ ਹੁੰਦੀ ਆ ਤੇ ਇੱਕ ਹੁੰਦੀ ਆ ਆਰਟ ਆਰਟੀਕੂਲਰੀ ਮੈਮਰੀ, ਜਿਸ ਦੇ ਵਿੱਚ ਬੱਚੇ ਦੀ ਪੂਰੀ ਤਰ੍ਹਾਂ ਫਿਕਸ ਹੋ ਜਾਏਗਾ ਕਿ ਹਾਂ, ਜਦੋਂ ਮੈਂ ਤਾਂ ਵਰਡ ਬੋਲਣਾ ਅਤੇ ਉਹਦੇ ਵਿੱਚ ਮੇਰੀ ਟੀਥ ਦੀ ਕੀ ਮੂਵਮੈਂਟ ਹੈ ਅਤੇ ਕਿੱਦਾਂ ਟੀਥ ਜਿਹੜੀ ਉਹ ਪ੍ਰੈਸ ਹੋਣੀ ਚਾਹੀਦੀ ਹੈ। ਸਾਊਂਡਸ ਦੀ ਪ੍ਰੈਕਟਿਸ ਤੋਂ ਬਾਅਦ ਫਿਰ ਅਸੀਂ ਜਾਵਾਂਗੇ ਵਰਡ ਲੈਵਲ 'ਤੇ। ਦੇਖੋ, ਤੁਸੀਂ ਤਾਂ ਪ੍ਰੈਕਟਿਸ ਕਰਵਾਤਾ, ਤਾਂ ਤੋਂ ਬਾਅਦ ਤੁਸੀਂ ਤਾਂ ਦੇ ਨਾਲ ਰਿਲੇਟਡ ਜੋ ਕਿ ਟਵੰਟੀ ਟਵੰਟੀ ਸੈਂਟੈਂਸ ਹੈ ਉਹ ਲਓ, ਜਿੱਦਾਂ ਹੋ ਗਿਆ ਤਾਲਾ, ਮਾਲਾ, ਇੱਦਾਂ ਦੇ ਵਰਡਸ ਕਰਵਾਉਣੇ ਹੈਗੇ ਤਾਂ ਕਿ ਬੱਚੇ ਨੂੰ ਕਨਫਰਮ ਹੋ ਜਾਣ ਵੀ ਹਾਂ ਅਸੀਂ ਇੱਦਾਂ ਬੋਲ। ਅਗੇਨ ਐਂਡ ਆਲਮੋਸਟ ਇੱਕ ਮੰਥ ਤੱਕ ਤੁਸੀਂ ਇੱਦਾਂ ਹੀ ਪ੍ਰੈਕਟਿਸ ਕਰਵਾਓ। ਬੱਚਾ ਇਹ ਸਭ ਕੁਝ ਪਹਿਲਾਂ ਨਹੀਂ ਕਰ ਪਾਵੇਗਾ, ਉਹ ਬਹੁਤ ਗਲਤੀ ਕਰੇਗਾ, ਗਲਤੀ 'ਤੇ ਗਲਤੀ ਕਰੇਗਾ ਹੀ। ਨਾਈਨਟੀ ਨਾਈਨ ਪਰਸੈਂਟ ਬੱਚੇ ਗਲਤੀ ਕਰਦੇ ਹਨ, it's very normal. ਉਹਨਾਂ ਨੂੰ ਬੱਚੇ ਨੂੰ ਪਤਾ ਨਹੀਂ ਹੁੰਦਾ ਹੈਗਾ ਕਿੱਦਾਂ ਕਰਨਾ ਹੈ ਨਾ। ਇਹ ਸਭ ਕੁਝ ਕਰਨ ਦੇ ਵਿੱਚ, ਸਿੱਖਣ ਦੇ ਵਿੱਚ ਉਹਨਾਂ ਨੂੰ ਟਾਈਮ ਲੱਗੇਗਾ। ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਬੱਚਿਆਂ ਨੂੰ ਟਾਈਮ ਦਿਓ, ਪ੍ਰੋਪਰ ਪ੍ਰੈਕਟਿਸ ਕਰਵਾਓ, ਬੱਚੇ ਬਹੁਤ ਜਲਦੀ ਹੀ ਇਹ ਸਭ ਕੁਝ ਅਚੀਵ ਕਰ ਲੈਣਗੇ, ਠੀਕ ਆ। ਸੋ ਤੁਸੀਂ ਇਸ ਤਰ੍ਹਾਂ ਨਾਲ ਪ੍ਰੈਕਟਿਸ ਕਰਵਾਓਗੇ ਐਂਡ then ਫਿਰ ਤੁਸੀਂ ਲੈਵਲ 'ਤੇ, ਨੈਕਸਟ ਲੈਵਲ 'ਤੇ ਜਾਵੋਗੇ ਪ੍ਰੈਸ ਐਂਡ ਸੈਂਟੈਂਸ 'ਤੇ, ਠੀਕ ਹੈ। ਇਸ ਸਾਰੇ ਪੂਰੇ ਪ੍ਰੋਸੈਸ ਨੂੰ ਜਿਹੜਾ ਹੈਗਾ ਉਹ ਟਾਈਮ ਦਿਓ, ਟਾਈਮ ਲੱਗੇਗਾ। ਜਲਦਬਾਜ਼ੀ ਤੁਸੀਂ ਬਿਲਕੁਲ ਵੀ ਨਹੀਂ ਕਰਨੀ। ਅਗਰ ਤੁਸੀਂ ਜਲਦਬਾਜ਼ੀ ਕਰੋਗੇ, ਜੋ ਬੱਚਾ ਸਭ ਕੁਝ ਡਿਵੈਲਪ ਕਰ ਚੁੱਕਿਆ ਤਾਂ ਹੈ ਨਾ, ਉਹ ਸਭ ਕੁਝ ਬੈਕ ਤੋਂ ਸੋਰੀ ਬੈਕ ਟੂ ਜ਼ੀਰੋ ਹੋ ਜਾਵੇਗਾ। ਇਹ ਤਾਂ ਮੈਂ ਸਿਰਫ ਓਨਲੀ ਅੱਜ ਤਾਂ ਵਰਡ ਤੇ ਹੀ ਬੋਲੀ ਸੀਗੀ। ਤੁਸੀਂ ਐਦਾਂ ਹੀ ਡਿਫਰੈਂਟ ਡਿਫਰੈਂਟ ਸਾਊਂਡਸ ਲੈਣੇ ਆ, ਉੱਦਾਂ ਪ੍ਰੈਕਟਿਸ ਕਰਵਾਉਣੀ ਆ, ਜਿਵੇਂ ਕਿ ਅ, ਈ, ਆਈ, ਓ, ਯੂ, ਐਦਾਂ ਦਾ ਪ੍ਰੈਕਟਿਸ ਕਰਵਾਓ, ਫਿਰ ਉਹਨਾਂ ਦੇ ਸਾਊਂਡ ਤੇ ਜਾਓ, ਫਿਰ ਅੱਗੇ ਸੈਂਟੈਂਸ ਚੱਕੋ ਤਾਂ ਕਿ ਬੱਚੇ ਨੂੰ ਕਲੀਅਰ। ਜੇਕਰ ਤੁਹਾਡੇ ਕਿਸੇ ਬੱਚੇ ਨੂੰ ਜਾਂ ਕੋਈ ਰਿਲੇਟਿਵ 'ਚ ਕਿਸੇ ਨੂੰ Speech ਨਾਲ ਰਿਲੇਟਡ ਪ੍ਰੋਬਲਮ ਹੈ, ਉਹ ਤੁਤਲਾ ਕੇ ਬੋਲ ਰਿਹਾ, ਹਕਲਾ ਕੇ ਬੋਲ ਰਿਹਾ ਜਾਂ ਦੰਦ ਜੋੜ ਕੇ ਬੋਲ ਰਿਹਾ, ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਕਿੱਦਾਂ ਪੈਂਦਾ ਪਿਆ, ਤਾਂ ਤੁਸੀਂ ਉਸਨੂੰ ਘਰੇ ਪ੍ਰੈਕਟਿਸ ਕਰਵਾ ਕੇ ਅੱਕ ਚੁੱਕੇ ਹੋ, ਤੁਹਾਨੂੰ ਨਹੀਂ ਸਮਝ ਆ ਰਿਹਾ, ਤਾਂ ਫਿਰ ਤੁਹਾਨੂੰ ਕਿਸੇ ਪ੍ਰੋਫੈਸ਼ਨਲਸ ਦੀ ਹੈਲਪ ਲੈਣੀ ਚਾਹੀਦੀ ਆ। ਤਾਂ ਤੁਸੀਂ ਉਸਨੂੰ ਕਿਸੇ ਥੈਰੇਪੀ ਸੈਂਟਰ ਦੇ ਵਿੱਚ ਲੈ ਕੇ ਜਾਓ, ਉੱਥੇ ਉਹਨੂੰ ਪ੍ਰੈਕਟਿਸ ਕਰਵਾਉਣਗੇ, ਉਹਨੂੰ ਦੱਸਿਆ ਜਾਏਗਾ ਕਿੱਦਾਂ ਮੂੰਹ ਖੋਲ੍ਹ ਕੇ ਬੋਲਣਾ, ਕਿੱਦਾਂ ਕਿਹੜੇ ਵਰਡ ਨੂੰ ਬੋਲਣਾ, ਕਿੱਦਾਂ ਉਹਦੇ ਲਿਪਸ ਦੀ ਜਿਹੜੀ ਮੂਵਮੈਂਟ ਹੋਣੀ ਹੈ। ਅਸੀਂ ਇਹਨਾਂ ਬੱਚਿਆਂ ਵਿੱਚ ਵਰਕ ਕਰਦੇ ਹਾਂ। ਤੁਸੀਂ ਉਸ ਬੱਚੇ ਨੂੰ ਕਿਸੇ ਵੀ ਥੈਰੇਪੀ ਸੈਂਟਰ ਦੇ ਵਿੱਚ ਲੈ ਕੇ ਜਾਓ ਤੇ ਜੇਕਰ ਤੁਸੀਂ ਸਾਡੇ ਕੋਲ ਲੈ ਕੇ ਆਉਣਾ ਚਾਹੁੰਦੇ ਹੋ, ਅਸੀਂ ਬੱਚੇ ਦੀ ਔਨਲਾਈਨ ਅਤੇ ਆਫਲਾਈਨ ਅਸੈਸਮੈਂਟ ਕਰਦੇ ਹਾਂ। ਜੋ ਸਾਡੀ ਅਸੈਸਮੈਂਟ ਆ, ਉਹ ਫ੍ਰੀ ਆਫ ਕੋਸਟ ਕੀਤੀ ਜਾਂਦੀ ਆ। ਅਸੀਂ ਬੱਚੇ ਨੂੰ ਔਨਲਾਈਨ ਐਂਡ ਆਫਲਾਈਨ ਦੋਨੇ ਹੀ ਥੈਰੇਪੀ ਪ੍ਰੋਵਾਈਡ ਕਰਦੇ ਹਾਂ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਜਿਨ੍ਹਾਂ ਬੱਚਿਆਂ ਨੂੰ ਐਦਾਂ ਦੀ Speech ਨਾਲ ਰਿਲੇਟਡ ਪ੍ਰੋਬਲਮ ਹੈ, ਤਾਂ ਕਿ ਉਹਨਾਂ ਦੀ ਹੈਲਪ ਹੋ ਸਕੇ। Thanks for watching my video.